ਉਸਾਰੀ ਦਾ ਕੰਮ ਚੱਲ ਰਿਹਾ ਸੀ। ਉਹਨਾਂ ਮਜ਼ਦੂਰ ਨੂੰ ਮਾਲਕ ਦੇ ਨਾਲ ਗੱਲ ਕਰਨ ਦੇ ਲਈ ਕਿਹਾ ਪਰ ਉਸ ਲੋਕ ਜਿਹੜੇ ਨੇ ਉਹ ਲੋਕ ਬਹਿਸ ਕਰਨ ਲੱਗ ਪਏ। ਉਹਨਾਂ ਕਿਹਾ ਕਿ ਮੱਝ ਕੱਟਣ ਤੋਂ ਬਾਅਦ ਉਹ ਅੰਦਰ ਚਲਾ ਗਿਆ ਸੀ ਪਰ ਬਾਅਦ ਦੇ ਵਿੱਚ ਕੁਝ ਲੋਕ ਆਏ ਜਿਨ੍ਹਾਂ ਦੇ ਵੱਲੋਂ ਗਨਮੈਨ ਦੇ ਨਾਲ ਲੜਾਈ ਸ਼ੁਰੂ ਕਰ ਦਿੱਤੀ ਗਈ। ਉਹਨਾਂ ਕਿਹਾ ਕਿ ਦੂਜੀ ਧਿਰ ਦੇ ਕੋਲ ਵੀ ਹਥਿਆਰ ਸੀ। ਜਦੋਂ ਉਹਨਾਂ ਨੇ ਉਸ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਸਨੇ ਗੋਲੀ ਚਲਾਈ ਜੋ ਕਿ ਦੂਜੀ ਵਿਅਕਤੀ ਦੀ ਲੱਤ ਦੇ ਵਿੱਚ ਲੱਗ ਗਈ। ਜ਼ਖਮੀ ਵਿਅਕਤੀ ਦੀ ਪਛਾਣ ਹਰਪ੍ਰੀਤ ਸਿੰਘ ਦੇ ਵਜੋਂ ਹੋਈ ਹੈ। ਉਸ ਨੂੰ ਇਲਾਜ ਦੇ ਲਈ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ।
ਇੱਕ ਜਣਾ ਕੁਐਸਚਨ ਪੁੱਟ ਕਰੋ, ਮੈਂ ਦੋਨਾਂ ਦੇ ਆਨਸਰ ਨਹੀਂ ਦੇ ਸਕਦਾ।
ਕੀ ਗੱਲਬਾਤ ਹੋਈ ਜੀ, ਦੱਸ ਦਿਓ।
ਗੱਲਬਾਤ ਕੁਛ ਨਹੀਂ, ਇਹ ਆਪਣਾ ਆਪਣਾ ਮਾਲਕਾਂ ਦਾ ਪਲਾਟ ਆ ਜੀ। ਅਸੀਂ ਇੱਥੇ ਆਪਣੀ ਮਿੱਟੀ ਦੀ ਪਹਿਲੀ ਟਰਾਲੀ ਲੈ ਕੇ ਆਏ ਆ, ਇਹਨਾਂ ਨੇ ਅੱਗੋਂ ਮਨਾ ਕਰ ਦਿੱਤਾ ਜੀ। ਜਿਹੜੇ ਇੱਥੋਂ ਦੇ ਕਲੇਰ ਸਾਹਿਬ ਆਪਦੇ ਆਪ ਨੂੰ ਦੱਸਦੇ ਨੇ ਜੀ। ਮਨਾ ਕਰਨ ਤੋਂ ਬਾਅਦ ਦੂਜੀ ਟਰਾਲੀ ਜਦੋਂ ਲੈ ਕੇ ਆਉਂਦੇ ਆ, ਜਿਹੜਾ ਕਲੇਰ ਸਾਹਿਬ ਇਹਨਾਂ ਦਾ ਸਰਕਾਰੀ ਗਨਮੈਨ ਆ, ਕੋਈ ਆਮ ਆਪਦੇ ਆਪ ਨੂੰ ਆਮ ਪਾਰਟੀ ਦੇ ਪ੍ਰਧਾਨ ਦੱਸ ਰਹੇ ਨੇ, ਸਾਨੂੰ ਨਹੀਂ ਪਤਾ ਜੀ ਇਹ ਕੌਣ ਆ ਤੇ ਕੌਣ ਨਹੀਂ ਜੀ। ਜਦੋਂ ਅਸੀਂ ਦੂਜੀ ਟਰਾਲੀ ਬੈਕ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਗੋਲੀ ਚਲਾ ਦਿੱਤੀ ਜਾਂਦੀ ਇਹਨਾਂ ਦੇ ਸਰਕਾਰੀ gunman with uniform with pistol, ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ ਨੌਂ ਐਮ ਐਮ ਦਾ ਪਿਸਟਲ ਹੁੰਦਾ ਜਿਹੜਾ ਇਹਨਾਂ ਕੋਲ, ਸਰਕਾਰੀ ਪਿਸਤੌਲ ਦੇ ਨਾਲ ਗੋਲੀ ਚੱਲੀ ਆ ਜੀ। ਕਲੇਰ ਸਾਹਿਬ ਦੇ ਕਹਿਣ ਤੇ ਗੋਲੀ ਚੱਲੀ ਆ ਜੀ, ਬਸ।
ਤੇ ਲੱਗੀ ਕਿਹਦੇ ਆ?
ਤੁਹਾਡੇ ਨਾਲ ਕੋਈ ਪਹਿਲਾਂ ਝੜਪ ਵੀ ਹੋਈ ਜਾਂ ਰੋਕਿਆ ਵੀ ਗਿਆ?
ਕੋਈ ਝੜਪ ਨਹੀਂ ਹੈ ਜੀ, ਕੋਈ ਝੜਪ ਨਹੀਂ। ਉਹਨਾਂ ਵੱਲੋਂ ਇਹੀ ਸੀ ਵੀ ਇੱਥੇ ਮਿੱਟੀ ਨਹੀਂ ਪੈਣ ਦੇਣੀ। ਸਾਨੂੰ ਨਹੀਂ ਪਤਾ।
ਲੱਗੀ ਵੀ ਇਹ ਗੋਲੀ ਕਿਸੇ ਦੇ?
ਗੋਲੀ ਲੱਗੀ ਹੈ, ਦੋਨਾਂ ਲੱਤਾਂ ਦੇ ਵਿੱਚ ਦੀ ਗੋਲੀ ਲੰਘੀ ਹੋਈ ਹੈ ਜੀ।
ਮੌਕੇ ਤੇ ਆਏ ਆ ਜੀ। ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਇਦਾਂ ਦਾ ਕਰਕੇ ਇੱਥੇ ਕਿਸੇ ਮੁਲਾਜ਼ਮ ਨੇ ਗੋਲੀ ਚਲਾਈ ਹੈਗੀ ਆ। ਮੌਕੇ ਤੇ ਆਏ ਹੈਗੇ ਆ। ਜਿਹੜਾ ਪਲਾਟ ਹੈਗੇ ਆ, ਪਲਾਟ ਦੇ ਜਿਹੜੇ ਓਨਰ ਹੈਗੇ ਆ, ਉਹ ਵੀ ਮਿਸਟਰ ਬਾਜਵਾ ਇੱਥੇ ਖੜੇ ਆ। ਇਹਨਾਂ ਦੇ ਕੋਈ ਮਿਸਟਰ ਕੰਗ ਹੈਗੇ ਆ, ਇਹਨਾਂ ਦੇ ਰਿਲੇਟਿਵਸ ਹੈਗੇ ਆ, ਉਹਨਾਂ ਦਾ ਪਲਾਟ ਹੈਗਾ ਇਹ। ਤੇ ਇਹ ਆਪਣੀ ਮਿੱਟੀ ਸਤਾ ਰਹੇ ਸੀ। ਜੋ ਇਹਨਾਂ ਦੱਸਣ ਮੁਤਾਬਕ ਹੈਗਾ, ਇੱਕ ਟਰਾਲੀ ਪਈ ਹੋਈ ਹੈ, ਇੱਕ ਟਰਾਲੀ ਖੜੀ ਹੈਗੀ ਆ। ਤੇ ਉਹਦੇ ਵਿੱਚ ਜਿਹੜੀ ਨਾਲ ਦੇ ਕੋਠੀ ਦੇ ਵਿੱਚ ਰਹਿੰਦੇ ਹੈਗੇ ਆ, ਉਹਨਾਂ ਨੇ ਪੁੱਛਿਆ ਵੀ ਤੁਸੀਂ ਇਹ ਨਾ ਸਤਾਓ ਕਰਕੇ ਵੀ ਇਹ ਤੁਹਾਡਾ ਹੈਗਾ। ਉਹਦੇ ਵਿੱਚ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ ਹੈਗੀ ਆ ਤੇ ਗੱਲਬਾਤ ਦੇ ਵਿੱਚ ਜਦੋਂ ਆਪਸ ਦੇ ਵਿੱਚ ਜਿਵੇਂ ਕੋਈ ਬੋਲ ਬੁਲਾਰਾ ਹੋਇਆ ਹੈਗਾ ਗਨਮੈਨ ਦੇ ਨਾਲ ਹੈਗਾ, ਤੇ ਗਨਮੈਨ ਵੱਲੋਂ ਜੋ ਇਹਨਾਂ ਨੇ ਦੱਸਿਆ ਵੀ ਉਹਦੇ ਵੱਲੋਂ ਗੋਲੀ ਚਲਾਈ ਗਈ ਹੈ। ਗੋਲੀ ਜਿਹੜੀ ਹੈਗੀ ਆ, ਉਸ ਇੱਕ ਬੰਦੇ ਦੇ, ਹਰਪ੍ਰੀਤ ਸਿੰਘ ਨਾਂ ਦਾ ਬੰਦਾ ਸੀਗਾ, ਉਹਦੇ ਪੱਟ 'ਚ ਗੋਲੀ ਲੱਗੀ ਹੈਗੀ ਆ। ਉਹ ਅੰਡਰ ਆਬਜ਼ਰਵੇਸ਼ਨ ਹੈਗਾ, ਉੱਥੇ ਹਸਪੀਟਲ ਲੈ ਗਏ ਹੈਗੇ ਆ। ਉਹਦੇ ਬਿਆਨ ਦੇ ਉੱਤੇ ਜੋ ਕਾਰਵਾਈ ਬਣਦੀ, ਕਾਨੂੰਨੀ ਕਾਰਵਾਈ, ਉਹ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਸਰ, ਮੁਲਾਜ਼ਮ ਵੱਲੋਂ ਗੋਲੀ ਚੱਲੀ ਹੈ ਸਰਕਾਰੀ ਮੁਲਾਜ਼ਮ ਦੇ ਪਿਸਟਲ ਰਿਵਾਲਵਰ ਤੋਂ, ਤੇ ਉਹਨੂੰ ਕਿੱਦਾਂ
ਜਿਹੜੇ ਕਾਰਨ ਕੀ ਰਿਹਾ ਹੈਗਾ?
ਹਾਂਜੀ ਹਾਂਜੀ
ਦੇਖਦੇ ਹੋ?
ਕਾਰਨ ਕੀ ਰਿਹਾ ਹੈਗਾ?
ਇਹ ਹੈ। ਕਾਰਨ ਇਹੀ ਆ, ਉਹ ਉਹ ਜਿਹੜੇ ਨਾਲ ਦੀ ਕੋਠੀ ਵਾਲੇ ਹੈਗੇ ਆ, ਉਹ ਕਹਿੰਦੇ ਵੀ ਇਹ ਪਲਾਟ ਕਿਸੇ ਹੋਰ ਦਾ ਹੈਗਾ ਤੇ ਉਹਨਾਂ ਨੂੰ ਐਪਰੀਹੈਂਸ਼ਨ ਸੀ ਵੀ ਇਹ ਇਹ ਜਿਹੜੇ ਹੈਗੇ ਆ, ਇਹ ਜਿਹੜੇ ਕੋਈ ਹੋਰ ਬੰਦੇ ਸਿੱਟਣ ਆ ਰਹੇ ਆ।
ਸਰਵਿਸ।
ਉਹਦੇ ਚ ਜਦੋਂ ਬੋਲ ਬੁਲਾਰਾ ਹੋਇਆ, ਬੋਲ ਬੁਲਾਰੇ ਦੇ ਵਿੱਚ ਜਿਹੜੀ ਹੈਗੀ ਆ ਮੁਲਾਜ਼ਮ ਕੋਲੋਂ ਗੋਲੀ ਚੱਲੀ।